ਇਹ ਨਹਿਰ ਆ ਰਹੀ ਆ ਸੁਧਾਰ, ਸੁਧਾਰ ਤੋਂ ਅਖਾੜਾ, ਅਖਾੜੇ ਤੋਂ ਡੱਲਾ, ਅੱਗੇ ਬੱਧਨੀ, ਅਬੋਹਰ ਜਾ ਕੇ ਕਹਿੰਦੇ ਖਤਮ ਹੁੰਦੀ ਆ। ਤੇ ਆਪਾਂ ਇੱਧਰ ਨੂੰ ਚੱਲਾਂਗੇ ਜਿੱਧਰੋਂ ਗੱਡੀ ਆ ਰਹੀ ਆ। ਇੱਧਰ ਆਊਗਾ ਪਿੰਡ ਮੱਲ੍ਹਾ, ਮੱਲ੍ਹੇ ਤੋਂ ਅੱਗੇ ਚੱਕਰ, ਚੱਕਰ ਤੋਂ ਰਾਮਾ ਬਿਲਾਸਪੁਰ ਤੇ ਫੇਰ ਗੁਰਦੁਆਰਾ ਤਖਤੂਪੁਰਾ ਸਾਹਿਬ। ਤੇ ਇੱਥੇ ਇੱਕ ਚੀਜ਼ ਦਿਖਾਉਣੀ ਸੀ, ਨਹਿਰ ਦੇ ਵਿੱਚੋਂ ਆਹ ਦੇਖੋ, ਇੱਥੇ ਬੰਦੇ ਨਾਰੀਅਲ ਇਕੱਠੇ ਕਰਕੇ ਨਾ ਵਿੱਚੋਂ ਗਿਰੀ ਕੱਢ ਰਹੇ ਸੀ। ਆਹ ਪਏ ਨਾਰੀਅਲ, ਤੇ ਬੰਦੇ ਉਹ ਵੇਖ ਕੇ ਭੱਜ ਗਏ, ਹੋ ਜਾਂਦੇ ਆ। ਇਹ ਨਾਰੀਅਲ ਜਿਹੜੇ ਆਪਾਂ ਨੂੰ ਬਾਅਦ ਚ ਥਾਲੀਆਂ ਦੇ ਵਿੱਚ ਪਰੋਸ ਕੇ, ਉੱਤੇ ਪਾਣੀ ਦਾ ਤਰੌਂਕਾ ਜਿਹਾ ਮਾਰ ਕੇ ਬੱਸ ਅੱਡਿਆਂ ਦੇ ਵਿੱਚ ਜਾਂ ਕਿਤੇ ਹੋਰ ਜਗ੍ਹਾ ਦੇ ਉੱਪਰ ਖਵਾਉਂਦੇ ਆ, ਵੇਚਦੇ ਹੁੰਦੇ ਆ। ਐਂ ਇਕੱਠੇ ਕਰਦੇ ਆ ਇਹ। ਆਹ ਪਿਆ ਜੀ ਨਾਰੀਅਲ ਜਿਹੜੇ ਬੰਦੇ ਭੰਨਦੇ ਸੀ। ਆਹ ਵਿੱਚ ਉਵੇਂ ਗਿਰੀ ਛੱਡ ਕੇ ਭੱਜੇ। ਤੇ ਬੰਦੇ ਉਹ ਜਾ ਪਹੁੰਚੇ, ਮੋਟਰਸਾਈਕਲ ਤੇ ਜਾ ਬੈਠੇ। ਤੇ ਮੈਂ ਸੋਚਿਆ ਕੋਲੇ ਜਾ ਕੇ ਇੱਕ ਵਾਰੀ ਵੇਖ ਹੀ ਆਈਏ।